ਆ ਮੱਖਣ ਆ ਮੱਖਣ ਤੇ ਬਿੱਲੀ ਲੱਲੀਆਂ।
ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕੈਰਾਂ ਵਾਲਾ।
ਕਿਹੜਾ ਪਲੇਅਰ ਹਾਂ ਫੁੱਟਬਾਲ ਦਾ ਸਭ ਤੋਂ ਸ਼ਾਰਟ ਟਾਈਮ ਚ operate ਕਰਾ ਕੇ ਕਿਹੜਾ ਪਲੇਅਰ ਖੇਡਿਆ? ਇੱਕ ਮਹੀਨੇ ਚ ਖੇਡਿਆ ਬੰਦਾ, ਗੋਡੇ ਦਾ ਆਪਰੇਸ਼ਨ ਕਰਾ ਕੇ।
ਉਹ ਵੀ ਫੁੱਟਬਾਲ
ਉਹ ਵੀ ਗੋਡੇ, ਉਹ ਵੀ ਕਿੱਥੇ ਖੇਡਿਆ? ਫੀਫਾ ਵਰਲਡ ਕੱਪ ਚ। ਭੈਣ ਚੋ ਮੈਂ ਤਾਂ ਆਪ ਹੈਰਾਨ ਰਹਿ ਗਿਆ ਵੀ ਭੈਣ ਦੀ ਆ, ਇੱਕੀਆਂ ਦਿਨਾਂ ਬਾਅਦ ਤਾਂ ਸਾਡੇ ਬੰਦੇ ਪੱਟੀ ਖੋਲਦੇ।
ਸਹੀ ਗੱਲ ਹੈ। ਪੰਦਰਾਂ ਦਿਨ ਪਿੱਛੋਂ ਮੈਂ ਵਾਕਰ ਛੱਡਿਆ ਡਰਦੇ ਨੇ।
ਆਹੋ, ਮੈਨੂੰ ਨੇ ਜਦੋਂ ਇੱਕ ਦੋ ਵਾਰੀ ਕਰਾਇਆ ਇੱਕੀਆਂ ਦਿਨਾਂ ਬਾਅਦ, ਉਦੋਂ ਡਾਕਟਰ ਹੈਗਾ ਸੀ ਰਵੀ ਗੁਪਤਾ ਉੱਥੇ ਸਰਕਾਰੀ ਹਸਪੀਟਲ।
ਲੋਕੀ ਲੈਂਦੇ ਨਹੀਂ ਕਈ ਵਾਕਰ।
ਚਲ ਉਦੋਂ ਪੈਸੇ ਘੱਟ ਲੱਗਦੇ ਸੀ ਸਰਕਾਰੀ ਹਸਪੀਟਲ ਦਾ ਕਰਕੇ। ਬਾਅਦ ਚੋਂ ਚਲ ਜੌਬ ਛੱਡ ਕੇ ਤੇ ਸਪੋਰਟ ਆ ਗਿਆ, ਤੇ ਹੁਣ ਪੈਸੇ ਚਲ ਉੱਥੇ ਸਪੋਰਟ ਵੱਧ ਲੱਗਦੇ ਆ, ਪਰ ਉਹ ਸਾਰਾ ਉਦੋਂ ਥੋੜਾ ਜਿਹਾ ਖਰਚਾ ਆਉਂਦਾ ਸੀ ਵੀਹ ਪੱਚੀ ਤੀਹ ਹਜ਼ਾਰ, ਪੱਚੀ ਹਜ਼ਾਰ ਆਉਂਦਾ ਸੀ ਸਾਰਾ। ਤੇ ਡਾਕਟਰ ਇਹਦੀ ਪੱਟੀ ਇੱਕੀਆਂ ਦਿਨਾਂ ਬਾਅਦ ਖੋਲਦੇ ਸੀ ਜਿੰਦਰ ਦੀ। ਭੇਜਤਾ ਘਰੇ। ਤੈਨੂੰ ਦੱਸਦਾ ਨਾ, ਹੁਣ ਜਿਹੜੀ ਮਸ਼ੀਨ ਨੇ operate ਕਰਨਾ ਨਾ, ਉਹ ਕਰਤਾ ਇਹਦਾ। ਹੁਣ ਜਿਹੜਾ ਇਹਨੇ ਅੱਗੇ ਕਰਨਾ ਹੈ, ਉਹ ਇਹਨੇ ਕਰਨਾ ਹੈ। ਹਾਂ, ਐਕਸਰਸਾਈਜ਼ ਨਾਲ ਤੇ ਮਿਹਨਤ ਨਾਲ ਐਕਸਰਸਾਈਜ਼।
ਮੈਨੂੰ ਤੇਜਾ ਸਿੰਘ ਵਾਲਾ ਉਹਦੇ ਦੋ ਮਹੀਨੇ ਹੋਏ ਨਾ, ਸੀਮੈਂਟ ਪੂਰੀ ਮਾਰ ਦੇਣਾ ਚਿੱਕੜ।
ਉਹ ਤਾਂ ਹਫਤਾ ਦੋ ਨਹੀਂ, ਇਹਨੂੰ ਤਿੰਨ ਹੋ ਗਏ ਆ। ਉਹਨੇ ਨਾ ਮੇਰੇ ਤੋਂ ਮੇਰੇ ਤੋਂ ਪਹਿਲਾਂ ਤਾਂ ਪੰਦਰਾਂ ਵੀਹ ਦਿਨ ਪਹਿਲਾਂ ਕਰਾਇਆ ਇਹਨੇ।
ਢਾਈ ਹੋ ਗਏ ਆਂਦਾ ਮੈਂ ਸੀਮੈਂਟ ਪੂਰੀ ਮਾਰ ਦੇਣਾ।
ਆਹੋ ਯਾਰ, ਉਹ ਮਿਲਿਆ ਆਂਦਾ ਕੋਈ ਚੱਕਰ ਹੀ ਨਹੀਂ ਮੈਨੂੰ। ਪਰ ਮੈਨੂੰ ਗਗਨ ਜੋਗੇ ਵਾਲੇ ਨੇ ਦੱਸਿਆ ਸੀ ਇੱਕ ਸਾਲ ਉਹਦੇ ਵੀ ਚੱਲ ਵਿਚਾਰੇ ਦੇ ਹੋਇਆ ਦੁਬਾਰਾ। ਉਹ ਜਦੋਂ ਮੈਨੂੰ ਆਂਦਾ ਵੀ ਮੈਂ ਲਾਉਣਾ ਸਕੈਟ, ਕੋਈ ਚੱਕਰ ਨਹੀਂ।
ਤੁਹਾਨੂੰ ਦੱਸਣਾ, ਸਾਢੇ ਤਿੰਨ ਮਹੀਨੇ ਲੱਡਾ ਖਿਲ ਪਿਆ ਬਲਪੁਰੀਆ ਜੱਸ ਚੌੜੇ ਮਗਰਿਆ ਸਾਢੇ ਤਿੰਨ
ਕਰਾ ਕੇ ਉਹ ਰੇਡਰ ਖੇਡਣ ਡਿਆ ਗਗਨੀ।
ਉਹ ਮਿਹਨਤ ਬਹੁਤ ਕਰਦਾ ਯਾਰ। ਇੱਕ ਇੱਕ ਨਸ਼ਾ ਨਹੀਂ ਕੋਈ, ਇੱਕ ਮਿਹਨਤ ਕਰਦਾ ਵਧੀਆ, ਇੱਕ ਚਲੋ ਕੋਈ ਹੋਰ ਐਬ ਹੈ ਨਹੀਂਗਾ ਹਨਾ।
ਤੂੰ ਨਹੀਂ ਟਲਿਆ ਫਿਰ। ਵੀਰ, ਪੈਸਿਆਂ ਦੇ ਵਿੱਚੋਂ ਪਾਰਟੀ ਕਰਨੀ ਪੈਣੀ।
ਇੱਕ ਐਬ ਨਹੀਂ ਹੈਗਾ ਜਿਹੜੀ ਮੇਨ ਗੱਲ ਆ। ਇੱਕ ਚਲੋ ਬਾਬੇ ਦਾ ਨਾਂ ਤੇ ਆਉਂਦਾ ਹੈ, ਮਹਾਰਾਜ ਭਗਤੀ ਜੀ ਸ਼ਕਤੀ ਆ।
ਤੇ ਮਿਹਨਤ ਬੜੀ ਕਰਦਾ।
ਹਾਂ, ਮੈਂ ਤਾਂ ਅਸੀਂ ਤਾਂ ਤਾਂ ਚੱਲ ਇਕੱਠੇ ਰਹਿੰਦੇ ਨਾ ਬਾਹਰ, ਚਲੋ ਇੰਗਲੈਂਡ ਵੀ ਰਹੇ ਆ, ਕੈਨੇਡਾ ਵੀ ਰਹੇ ਆ, ਤਾਂ ਉਹਦੇ ਨਾਲ ਰਹਿਣ ਦਾ ਸਗੋਂ ਸਵਾਦ ਆ ਜਾਂਦਾ ਵੀ ਚਲੋ ਵਧੀਆ ਮਿਹਨਤ ਕਰਦਾ ਆ। ਫਿਰ ਨਾਲ ਰਹਿ ਕੇ ਬੰਦਾ ਜਿਹੜਾ ਨਾਲ ਦਾ ਉਹ ਵੀ ਨਹੀਂ ਪੁੱਠੇ ਬੰਨੇ ਜਾਂਦਾ। ਉਹ ਜਿਹੇ ਪਲੇਅਰ ਘੱਟ ਬਹੁਤ ਆ।
ਅਸੀਂ ਦੋ ਹਜ਼ਾਰ ਪੰਦਰਾਂ ਇਕੱਠੇ ਰਹੇ, ਬਹੁਤ
ਹਾਂ, ਉਹਦਾ ਮਿਹਨਤ ਫਿਰ ਮਿਹਨਤ ਕਰਕੇ ਜਿੱਦਾਂ ਉਹ ਉੱਠ ਪਿਆ ਆ। ਇਹੀ ਹੁਣ ਸਾਡੇ ਭੀਮ ਦੇ ਹੀ ਚੱਲ ਲੱਗੀ। ਮੈਂ ਭੀਮ ਨੂੰ ਸਾਲੇ ਨੂੰ ਇੰਨਾ ਜ਼ੋਰ ਲਾਇਆ ਨਾ, ਮੈਂ ਕਿਹਾ ਨਾ ਕੱਚਾ ਕੰਮ ਨਾ ਕਰੇ, ਮਤਲਬ ਜ਼ੋਰ ਇਹਦੇ ਤੇ ਮਿਹਨਤ ਦਾ ਦੇ ਜ਼ੋਰ, ਉਹਦਾ ਕੱਚੇ ਕੰਮ ਹੀ ਖੇਡਿਆ।
ਮੇਰੇ ਹੁੰਦੇ ਹੱਥ ਕੰਬ ਕੇ ਕਦੀ ਕਦੀ ਚੱਲ ਜਾਣੇ।
ਕਿਸਾਨ ਦੀ ਚਿੱਟਾ ਕੱਲਾ ਦੇ ਦੇ।
ਪਹਿਲਾਂ ਮੇਰੇ ਵੀ ਇਦਾਂ ਹੁੰਦੇ ਸੀ।
ਕੋਈ ਕਹਿਣਾ
ਫਿਰ ਹੱਥ ਨੂੰ ਕੰਟਰੋਲ।
ਸਾਲਿਆ ਕਿੱਥੇ ਖਲੋਤੇ, ਇੱਥੇ ਖੇਡਾਂਗੇ।
ਯਾਰ ਇਹ ਤਾਂ ਕਾਫੀ ਹੋ ਸਾਡੀ ਗੱਲ ਉਹ ਪਹਿਲਾਂ ਕਦੇ
ਆਪਣੇ ਜੱਗੇ ਕਰਕੇ ਤੇਰੇ ਬੰਦੇ ਗੁੱਸੇ, ਆਪਦੇ ਮੈਂ ਬੰਦੇ ਗੁੱਸੇ ਕਰ ਲਏ ਆ। ਉਹ ਆਪੇ ਮੇਰੀ ਪਹਿਲਾਂ ਇੱਧਰ ਹਾਂ ਕਰਾ ਕਰ ਬੈਠੇ, ਮੇਰੇ ਮੈਂ ਸਾਡੇ ਕੋ ਆਪ ਕੋ ਮੱਦਰੀ
ਮੈਨੂੰ ਸਟਾਰ ਚਾਹੀਦੇ।
ਹੈ ਨਹੀਂ, ਮੱਦਰੀ ਮੱਦਰੀ ਉਹ
ਮਾਤਾ
ਮੈਂ ਕਹਿੰਦਾ ਬੱਚੇ ਸਾਰੇ ਰੇਡਰੀ ਛੇ ਅੱਜ ਕਿੰਨੇ ਮੈਚ
ਆਂਦੇ ਦੂਜੀ ਟੀਮ ਦੂਜੀ ਟੀਮ
ਨਹੀਂ ਨਹੀਂ ਬਾਬੇ।
ਸਮਾਜਪੁਰ ਵੀ ਅੱਜ ਹੀ ਹੈ ਨਾ?
ਹਾਂਜੀ,
ਜਿਹੜਾ ਅੱਜ ਮੇਲਾ ਨਾ, ਇੱਕ ਵੱਡਾ ਮੇਲਾ ਨਹੀਂ ਹੁੰਦਾ ਦੂਜਾ ਜਿਹੜਾ ਮਸ਼ਹੂਰ ਜਿਹਾ, ਉਹ ਨਹੀਂ ਇਹ ਇਹ ਹੋਰ ਆ ਕੋਈ।
ਦੋ ਦਿਨ ਹੁੰਦਾ ਲਗਾਤਾਰ ਇਹ ਹੋ ਰਿਹਾ। ਐਵੇਂ ਕਿਸ ਤਰ੍ਹਾਂ ਰੇਡਰ ਹੀ ਛੇ ਆ ਟੀਮ 'ਚ, ਕਹਿੰਦੇ ਤੁਹਾਡੇ ਰੇਡਰ ਜ਼ਿਆਦਾ ਤਗੜੇ ਆ, ਦੂਜੀ ਟੀਮ ਹੌਲੀ ਬੱਕੀ ਭਾਣ ਉਧਰ ਦਾ, ਕਹਿੰਦੇ ਉਧਰ ਦੇ ਦਿੱਤਾ। ਜਿਹੜੇ ਛੇਆਂ 'ਚੋਂ ਤਿੰਨ ਗਾਇਬ ਹੋ ਗਏ ਮੋਗੇ 'ਚ ਹੁਣ। ਕੋਈ ਚੱਕਰ ਨਹੀਂ, ਵਧੀਆ
ਲਾਲਪੁਰੇ ਤੇ ਯਕੀਨ ਕਰਕੇ ਬੈਠੇ ਸੀ।
ਨਾਲ ਜੋ ਬਣਿਆ ਸ਼ੇਰਾ ਏ।
ਤੇ ਉਹ
ਦਿਓ ਬੰਦਾ ਇਹ ਬਾਈ ਕੱਪਾਂ ਦੇ ਬੰਦੇ ਸੱਦੇ ਗਏ ਆ।
ਚੱਲ ਆ ਜਾਣ ਸਹੀ, ਕੱਪ ਨਾਲ ਨਹੀਂ ਫਰਕ ਪੈਂਦਾ।
ਮੈਂ ਕਹਿੰਦਾ ਕਿਉਂ ਵੀਰ, ਇੱਧਰ ਗੱਲ ਸੁਣ, ਮੇਰੀ ਵੀ ਗੱਲ ਸੁਣੀ।
ਹਾਂ,
ਆ ਟੀਮ ਸਾਡੀ ਹੈਗੀ ਅੱਜ ਫੱਟੇ 'ਚ ਗੱਡੇ ਕਿੱਲ ਗਈ, ਅੱਜ ਕੱਪ ਜਿੱਤਣਾ, ਮੈਂ ਜਿੱਤਣਾ ਅੱਜ, ਤੇ ਜੇ ਹਾਰ ਗਿਆ ਕੱਟਦੀ ਕਲਿੱਪ ਜੀ।
ਉਹ ਦੁੱਲਾ ਆਂਦਾ ਸੀ ਨਾ ਸਾਲਾ ਰੀਜਨ ਵਾਲਾ, ਆ ਪੁੱਛ ਲੈ ਇਹਨਾਂ ਨੂੰ, ਕਿਹਾ ਸੀ ਜੁੱਤੀ ਇਹਨਾਂ ਦੇ ਪੈਣੀ
ਹੱਥ ਲੱਗ ਜਾਂਦਾ ਜੀ ਫਰਿੱਜ ਵਾਲਾ ਕਹਿੰਦਾ ਜੁੱਤੀ
ਨਹੀਂ ਨੀਟੂ ਨਹੀਂ ਵੇਂਦੇ।
ਦਰੀਜ ਨਾ ਪਿਆ ਹੋਇਆ।
ਕਹਿੰਦਾ ਉਹ ਵੇਲਾ ਖਲੋਤੇ ਪਿੱਛੇ।
ਨੀਟੂ ਤੇ ਲਾਲੀ ਮੁੜ ਕੇ ਹੱਸਦੇ ਸੀ। ਤਾਜਾ ਤੇ ਕੱਪਲ ਚਾਰੇ ਅੱਠਾਂ ਨੰਬਰਾਂ ਤੇ ਅਸੀਂ ਮੈਚ ਜਿੱਤਣ ਦੇ, ਤੇ ਪ੍ਰਮੋਟਰ ਕੋਈ ਆਪਣਾ ਇੰਗਲੈਂਡ ਵਾਲਾ ਸੀ। ਆਪਸ 'ਚ ਇੰਗਲੈਂਡ ਦੀਆਂ ਦੋ ਟੀਮਾਂ ਆਈਆਂ ਸੀ, ਅਸੀਂ ਇੱਕ ਇੰਗਲੈਂਡ ਦੂਜੇ ਬੰਨੇ ਦੂਜੀ ਟੀਮ ਸੀ ਇੰਗਲੈਂਡ ਦੀ, ਦੂਜੇ ਬੰਨੇ ਹੈਗੀ ਸੀ ਨਾ ਸੱਤੇ ਉਹਨਾਂ ਨੇ ਬਣਾਈ ਛੇ ਆਪਣੇ ਸਲੋ ਵਾਲਿਆਂ ਨੇ। ਤੇ ਉਹ ਜਦੋਂ ਅਸੀਂ ਜਿੱਤਣ ਦੇ ਤੇ ਹਾਫ ਤੇ ਜਾ ਕੇ ਤੇ ਉਹ ਉਹਨਾਂ ਨੂੰ ਐਕਸ਼ਨ ਹੀ ਪੁੱਠਾ ਕਰ ਆਇਆ। ਉਹ ਆਪਸੀ ਰੱਬ ਨੇ ਪੁੱਠੀ ਪਾਈ ਪਹਿਲੀ ਕੌਡੀ, ਮੈਂ ਗਿਆ ਚੱਲ ਜੱਫਾ, ਦੁੱਲਾ ਭਾਜੀ ਗਿਆ ਚੱਲ ਜੱਫਾ, ਤਾਜਾ ਗਿਆ ਚੱਲ ਜੱਫਾ, ਕਪਲ ਗਿਆ ਚੱਲ ਜੱਫਾ, ਚਾਰੇ ਨਹੀਂ ਆਏ। ਇਧਰੋਂ ਚਾਰੇ ਮੁੜ ਗਏ, ਅੱਧੇ ਨੰਬਰ ਤੇ ਉਹ ਤੇ। ਦੋ ਮਿੰਟਾਂ ਬਾਅਦ ਹੀ ਸਾਲਾ ਬਹੁਤਾ ਫਰਕ ਵੀ ਨਹੀਂ ਪਿਆ, ਤੇ ਮਗਰੋਂ ਮਗਰੋਂ ਢਾਈਆਂ ਤੇ ਉਹ ਜਿੱਤ ਗਏ। ਉਹ ਆਂਦਾ, ਮੈਂ ਕਿਹਾ ਅਸੀਂ ਤੇ ਵੀਰ ਜਿੱਤਣ ਵਾਲਾ ਕੰਮ ਕਰਤਾ ਸੀ, ਤੇਰੇ ਐਕਸ਼ਨ ਨੇ ਰਾਏ ਤੂੰ। ਮੈਂ ਕਿਹਾ ਕੀ ਲੋੜ ਸੀ ਜਾ ਕੇ ਅਗਲੇ ਨੂੰ ਇਹੋ ਜਿਹਾ ਐਕਸ਼ਨ ਕਰਨ ਦੀ, ਤੂੰ ਮੈਚ ਤੋਂ ਬਾਅਦ ਚ ਕਰ ਲੈਂਦਾ। ਮੈਂ ਕਿਹਾ ਰੱਬ ਨੂੰ ਵੀ ਪਤਾ ਲੱਗ ਪਿਆ ਕਿ ਇਹ ਜੇ ਜਿੱਤ ਗਏ ਤੇ ਜ਼ਿਆਦਾ ਤੰਗ ਕਰਨਗੇ।
ਸਰਦਾਰ ਅੰਗਰੇਜ਼ ਸਿੰਘ ਦੇ ਪਰਿਵਾਰ ਕਰਨ ਯੂਐਸਏ
ਦੇ ਵੱਲੋਂ ਇਹ ਵੱਡੇ ਕੱਪ ਦਾ ਸਨਮਾਨ ਹੈ ਸਾਡੇ ਛੋਟੇ ਭਰਾ ਜੋਬਨ ਚੋਲਾ ਸਾਹਿਬ ਦਾ ਕੀਤਾ ਜਾ ਰਿਹਾ ਹੈ। ਆਓ ਜਰਾ ਜੱਗੇ ਆਪਾਂ ਰਲ ਮਿਲ ਕੇ ਦਈਏ ਮਾਨ ਸਨਮਾਨ। ਸਰਦਾਰ ਗੁਰਮੀਤ ਸਿੰਘ ਜੀ ਕਮੇਟੀ ਮੈਂਬਰ, ਸਾਡੇ ਯੋਧੇ ਭਰਾ ਦਾ ਵੀ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ। ਜਿਹੜੇ ਵੀਰਾਂ ਨੇ ਕਬੱਡੀ ਗੁਰਪੇਜ ਥੋੜਾ ਮੇਰੇ ਲਾਗੇ ਆ ਸੁਣਿਆ, ਜ਼ਰੂਰ ਆਪਾਂ ਮਾਨ ਸਨਮਾਨ ਲੈ ਲਈਏ।
ਬੂਟਾ ਜੀ ਇਸ ਪਾਸੇ ਗੁਰਲਾਲ ਲੱਦਾ ਦੀ ਸਪੋਰਟਸ ਕਲੱਬ ਭਾਈ ਲੱਧੂ, ਉਹ ਟੀਮ ਜਲਦੀ ਦੇ ਨਾਲ।
ਖੇਡ ਕਬੱਡੀ ਲਈ ਸੇਵਾ ਦਿੱਤੀ ਹੈ, ਉਹ ਮਹਾਂਪੁਰਸ਼ਾਂ ਤੋਂ ਜਾ ਕੇ ਸਰੋਂ ਪਾਇਆ। ਮੇਰੀ ਬੇਨਤੀ ਹੈ, ਮਾਨ ਸਨਮਾਨ ਤੋਂ ਸਾਨੂੰ ਵਜਾਉਣ ਦਿਓ।
ਆਜਾ ਵੀ ਗੁਰਜੀਤ ਸਿੰਘ ਦੁਬਈ ਵਾਲੇ।
ਮੈਚ ਕਾਹਦਾ ਹੋਣਾ ਹੈ? ਦੁਨੀਆ ਦਾ ਟੌਪ ਦਾ ਮੱਲ ਮੈਦਾਨ ਦੇ ਵਿੱਚ ਤੇ ਸਾਡੀ ਕਾਰੀਗਰ ਦੁਨੀਆ ਨੂੰ ਪਤਾ ਲੱਗੇ ਵੀ ਅੱਜ ਦੇ ਮੇਲੇ ਤੇ ਮੱਖਣ ਸੰਧੂ ਮੱਖੀ ਕਲਾਂ ਵਾਲਾ ਪੁੱਜਿਆ ਹੋਇਆ ਹੈ। ਮੱਖਣਾ ਕਰ ਫਤਿਹ ਸਾਂਝੀ ਇੱਕ ਵਾਰੀ ਦੁਨੀਆ ਦੇ ਨਾਲ, ਮਾਰੋ ਗੱਡ ਕੇ ਤਾੜਾ। ਉਹ ਆਇਆ ਬਿਕਰਮਜੀਤ ਸਿੰਘ ਸੰਧੂ ਦਾ ਪੁੱਤਰ ਮੱਖੀ ਕਲਾਂ ਵਾਲਾ ਮੱਖਣ। ਮੇਰੇ ਮਿੱਤਰੋ, ਇੱਕ ਖੇਡ ਕਬੱਡੀ ਦਾ ਮੈਦਾਨ ਦੇ ਵਿੱਚ ਪੁੱਜਿਆ ਹੋਇਆ ਹੈ। ਲੈ ਵੀ ਗੁਰਦਿੱਤ, ਕਰ ਇੱਕ ਵਾਰੀ ਫਤਿਹ ਸਾਂਝੀ ਨੌਜਵਾਨ ਹੈ। ਦੁਨੀਆ ਨੂੰ ਦਸੀਏ ਵੀ ਪਹਾੜ ਵਰਗੇ ਜਾਫੀ ਦਾ ਮੱਲ ਮੇਰੇ ਮਿੱਤਰੋ ਇਸ ਟੀਮ ਦਾ ਕਪਤਾਨ ਹੈ। ਮੇਰੀ ਬੇਨਤੀ ਹੈ, ਭਾਈ ਲੱਧੂ ਦੀ ਟੀਮ ਦੇ ਰਹਿੰਦੇ ਪਲੇਅਰ ਜਿਹੜੇ ਆ ਪੁਰਾਣੇ ਵਾਲਿਆ, ਕੌਣ ਕੌਣ ਆਉਣ ਆਉਣ ਵਾਲਾ ਦੱਸ ਜਰਾ ਸੋਹਣਿਆ, ਆਪਾਂ ਦਈਏ ਉਹਨਾਂ ਨੂੰ ਸੱਦਾ। ਬਹੁਤ ਤਗੜਾ ਮੈਚ। ਪਾਣੀ ਵਾਲਾ ਵੀਰ ਪਾਣੀ ਪਹੁੰਚਦਾ ਕਰ ਦੇਵੇ ਗਰਾਊਂਡ ਦੇ ਵਿੱਚ ਜਿਹੜੇ
ਬੂਟਾ ਜੀ ਕੁਲਬੀਰ ਸਿੰਘ ਦੀ ਆ ਗਏ ਨਵੇਂ ਪਿੰਡ ਪਿੰਡ ਵਾਲੇ ਮਨਜੀਤ ਹੋਣਾ ਨੂੰ। ਆਓ ਸਾਹਮਣੇ ਚੋਟੀ ਦਾ ਮੁਕਾਬਲਾ ਵਾਲਾ ਵੱਡੇ ਪਿਆਰ ਭੇਜੇ ਐ ਤੇ ਸ਼ੇਰ ਸਿੰਘ ਮੀਰਾ ਕੋਟ, ਚਾਚਾ ਜੀ ਚਾਚਾ ਕੁਲਦੀਪ ਸਿੰਘ ਤੇ ਲਵ ਵੀਰ, ਉਹਨਾਂ ਵੱਲੋਂ ਵੀ ਵੱਡੇ ਪਿਆਰ ਆਏ ਐ। ਬਹੁਤ ਬਹੁਤ ਧੰਨਵਾਦ ਸਾਰੇ।
ਬਖਸ਼ਿਆ, ਮਹਾਂਪੁਰਸ਼ਾਂ ਨੇ ਕਬੱਡੀ ਨੂੰ ਸਤਿਕਾਰ ਬਖਸ਼ਿਆ। ਦੇ ਅਸਲੀ ਮਰਦ ਸਿਆਣੇ ਕਿ ਜੋ ਜੋ ਵਾਕ ਹੈ ਮੁਖ।
ਇੱਕ ਯਾਦਗਾਰੀ ਤਸਵੀਰ ਲਈ ਜਾ ਰਹੀ ਹੈ ਦੋਵਾਂ ਟੀਮਾਂ ਦੇ ਨਾਲ। ਚੋਟੀ ਦਾ ਮੁਕਾਬਲਾ ਸਿੰਘ ਜੀ ਜਥੇਦਾਰ ਬਾਬਾ ਬਲਵੀਰ ਸਿੰਘ ਜੀ। ਮਈਆਂ ਵਾਲਾ ਪਿੰਡ ਹੈ, ਜੱਫਾ ਨਹੀਂ ਲਾ ਸਕਿਆ। ਬੂਟਾ ਦੀ ਸਾਹਮਣੇ ਮੱਖਣ ਆ ਗਿਆ,
ਆਹ ਮੱਖਣ ਦੀਆਂ ਤਿੰਨ ਰੇਡਾਂ ਕਿੰਨੇ ਦੀਆਂ ਦੱਸ ਕੇ ਜਾਈ ਵੀਰਾ ਯਾਰਾ। ਅੰਗਰੇਜ਼ ਸਿੰਘ ਦਾ ਪੁੱਤਰ ਕਹਿੰਦੇ ਕਰਨ ਯੂ ਐਸ ਏ ਤੋਂ ਪੰਜ ਸੌ ਦੀਆਂ ਹੋਣਗੀਆਂ। ਜਿੰਦ ਸਰਪੰਚ ਜ਼ਿੰਦਗੀ ਦਾ ਮਾਨ ਆਏ ਮੱਖਣ ਸੰਧੂ, ਦੁਨੀਆ ਦੇ ਕੁੱਲ ਮੁਲਕਾਂ ਵਿੱਚ ਖੇਡਣ ਵਾਲਾ ਇਹ ਖਿਡਾਰੀ। ਉਧਰ ਪੰਜ ਸੌ ਦੇ ਮਾਨ ਸਨਮਾਨ ਦੀ ਚੈਂਪੀਅਨਸ਼ਿਪ ਦਾ ਬੈਸਟ, ਦੋ ਤਿੰਨਾਂ ਟਰੈਕਟਰਾਂ ਦਾ ਜੇਤੂ, ਤਿੰਨਾਂ ਗੱਡੀਆਂ ਦਾ ਸਨਮਾਨਿਆ, ਘੋੜਿਆਂ ਦਾ ਜੇਤੂ ਮੇਰੇ ਮਿੱਤਰੋ ਆਏ ਨੌਜਵਾਨ ਬਾਗੜੀਆਂ ਵਾਲਾ ਗੱਭਰੂ।
ਨਾਲ ਆ ਗਈ ਹੈ। ਇਧਰਲੇ ਪਾਸੇ ਸਹਿਜ ਕੈਨੇਡਾ, ਜਿੰਦ ਸਰਪੰਚ ਤੇ ਮੱਖਣ ਸੰਧੂ ਦੀਆਂ ਤਿੰਨ ਰੇਡਾਂ ਪੰਜ ਸੌ ਦੇ ਬੂਟਾ ਜੀ ਚੱਕ ਲਈਆਂ ਮਾਈਕ।
ਆਓ ਮੱਖਣ ਸੰਧੂ ਜਿੰਦ ਸਰਪੰਚ ਸਾਡਾ ਵੀਰ, ਵੱਡੇ ਪਿਆਰ ਹੋਣਗੇ ਮੇਰੇ ਮਿੱਤਰੋ। ਆ ਮੱਖਣ ਦੁਨੀਆ ਦਾ ਚਹੇਤਾ ਮੱਲ ਸੁੱਖੇ ਰੰਧਾਵੇ ਕੁੱਕਟਰ ਬਣਨਾ ਯਾਰੀ ਹੈ ਅਮਰੀਕਾ ਦੇ ਕੀਪੇ ਟਾਂਡੇ ਹੋਰਾਂ ਨਾਲ। ਇਧਰ ਨਵੂ ਚੀਮਿਆਂ ਵਾਲਾ ਮੇਰੇ ਆਗ ਖੜੇ ਮਾਰਨ ਥਾਪੀਆਂ ਵੀ ਤੋਚੀ ਲੱਖਾ ਜਵਾਰਾ ਲਾਲੀ ਲੋਕੀ ਤੇ ਦੂਸਰੇ ਬੰਨੇ ਵੀ ਸ਼ੇਰਾ ਹੀ ਹੈ। ਆਹ ਦੋਵੇਂ ਸ਼ਮਸ਼ੇਰ ਭਿੜਦੇ ਆ। ਮੱਖਣ ਸੰਧੂ ਦੀ ਤੀਜੀ ਰੇਡ, ਪਰ ਇਹਨੂੰ ਫੜੋ ਵੀਰੇ ਜਰਾ, ਪਰ ਇਹਨੂੰ ਫੜੋ ਜਰਾ। ਆਹ ਮੱਖਣ, ਆਹ ਮੱਖਣ ਦੇ ਬਿੱਲੀ ਲੱਲੀਆਂ ਵਾਲਾ, ਆਹ ਬੱਲੇ ਬੱਲੇ ਹੁੰਦੀ ਹੈ ਬਾਹ ਮੱਖਣ। ਸਾਰਾ ਮੇਲਾ ਤੂੰ ਲੁੱਟਿਆ। ਇਹ ਦੁਨੀਆ ਦੇ ਮੇਲੇ ਲੁੱਟ ਰੇਡਰਾਂ ਵਿੱਚ ਵੱਡਾ ਨਾਮ ਹੈ। ਮਾਝਾ ਐਕਸਪ੍ਰੈਸ ਦੇ ਤੌਰ ਤੇ ਜਾਣਿਆ ਜਾਂਦਾ ਹੈ। ਆਹ ਮੱਖਣਾ ਪੈਸੇ ਲੈ ਲਈ ਜਰਾ ਫੜ ਕੇ ਨੌਜਵਾਨ ਹੈ।
ਇੱਕ ਵੀਰ ਸਾਡਾ ਸਾਰੇ ਭਰਾਵਾਂ ਦਾ ਧੰਨਵਾਦ ਹੈ। ਆਹ ਜੱਜ ਹੈ ਨੰਦੋਰ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਪੁਰਸ਼ਾਂ ਦੀ ਵੱਡੀ ਹਾਜ਼ਰੀ ਹੈ। ਸਿੰਘ ਸਾਹਿਬਾਨ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ। ਕੜਾ ਹੋ ਜਦੋਂ ਬਗਾਨੇ ਪੁੱਤ ਆਪਣੀ ਆਈ ਤੇ ਆ ਜਾਣ, ਐਂ ਹੀ ਕਰਦੇ ਹੁੰਦੇ ਆ। ਮੱਖਣ ਸੰਧੂ ਦੁਨੀਆ ਦਾ ਵੱਡਾ ਮੱਲ ਸਾਹਮਣੇ ਕਬੱਡੀ ਪਾ ਰਿਹਾ। ਯਾਰੀ ਆ ਨੀਟੂ ਕੰਗ ਦੇ ਨਾਲ, ਯਾਰੀ ਆ ਚਰਵਾਲੀਏ ਛਿੰਦੇ ਨਾਲ, ਪਿਆਰ ਹੈ ਸਾਡੇ ਭਰਾ ਦਾ ਰਾਜ ਵਧਣੀ। ਤੇ ਗੱਲ ਚੱਲਦੀ ਆ ਸਾਡੇ ਵੀਰ ਉਧਰ ਉਰਜੂ ਉਰਜੂ ਕਰਦੀ ਮੁੰਡੇ ਦੀ ਜਵਾਨੀ ਹੈ। ਆਹ ਭਾਈ ਤੁਰਿਆ, ਆਹ ਬੱਲੇ ਬੱਲੇ ਹੁੰਦੀ ਹੋਈ ਖੇਡ ਮੈਦਾਨ ਦੇ ਵਿੱਚ। ਬੜਾ ਟੌਪ ਦਾ ਮੁਕਾਬਲਾ ਹੈ। ਧਰਤੀ ਮਾਂ ਨੂੰ ਮੱਥਾ ਟੇਕਿਆ, ਇਹ ਨਾ ਕਰਨਾ ਮੇਰੇ ਪੰਜਾਬ ਦੀ ਮਿੱਟੀ ਹੈ। ਪੁੱਛ ਲੋ ਫਕੀਰਾਂ ਤੋਂ ਇਹਦੀ ਬਾਣੀ ਮਿੱਠੀ ਹੈ, ਪੁੱਛ ਲੋ ਫਕੀਰਾਂ ਤੋਂ ਇਹਦੀ ਬਾਣੀ ਮਿੱਠੀ ਹੈ। ਇਹ ਪੰਜਾਬ ਦੀ ਧਰਤੀ ਹੈ, ਰਿਸ਼ੀ ਮੁਨੀਆਂ ਅਵਤਾਰਾਂ ਦੀ ਧਰਤੀ ਹੈ। ਮੇਲਾ ਬਹਾਦਰ ਬਾਬਾ ਬੀਤਨ ਸਾਹਿਬ ਜੀ ਦਾ ਚੱਲਦਾ। ਸਿੰਘ ਵਾਲਿਆਂ ਦੀ ਵੱਡੀ ਭਰਵੀਂ ਹਾਜ਼ਰੀ ਹੈ। ਵਿੱਚ ਬਲਾਂਦੇ ਭੁਲਾ ਦਿੰਦੇ ਆ ਰੇਡਰ ਨੂੰ ਪਾਲਾ। ਸੱਚੀਆਂ ਗੱਲਾਂ ਲਿਖਦਾ ਮੁੰਡਾ ਅਮਰੀਆਣੇ ਵਾਲਾ। ਕਰਨ ਅਮਰੀਕਾ ਵੱਲੋਂ ਆ ਰੇਡ ਦਾ ਇੱਕ ਹਜ਼ਾਰ ਆ ਮੱਖਣ ਸੰਧੂ ਨੂੰ ਦਿੱਤਾ ਜਾਵੇਗਾ। ਦੇ ਵੀਰਾ ਯਾਰ
ਮੱਖਣ ਸੰਧੂ ਮੱਖਣ ਕਬੱਡੀ ਪਾ ਰਿਹਾ ਹੈ। ਗੁਰਦਿੱਤ ਦਾ ਇੱਕ ਜੱਫਾ ਗਿਆਰਾਂ ਸੌ ਰੁਪਏ ਦਾ ਸਹਿਜ ਕੈਨੇਡਾ ਵੱਲੋਂ ਹੈ, ਜਿੰਦ ਸਰਪੰਚ ਹੋਣਾ ਵੱਲੋਂ ਹੈ, ਜਿਉਰ ਸਿੰਘ ਜੀ ਸਰਪੰਚ ਸਾਹਿਬ ਨਾਲ ਜੋਧਾ ਸਾਡਾ ਵੀਰ Lahian ਵਾਲਾ ਵੱਡੇ ਪਿਆਰ। ਪਰ ਸਾਹਮਣੇ ਘਰਿਆਲਾ ਸਾਹਿਬ ਕੀ ਫੈਸਲੇ, ਨੰਬਰ ਤਾਂ ਸਹਿਜ ਕੈਨੇਡਾ ਦੇ ਜਿੰਦ ਸਰਪੰਚ ਸਤਿਕਾਰਯੋਗ
ਕੀ ਕੀ ਫੈਸਲੇ ਹੈ। ਆ ਮੱਲ ਨੇ ਵੀ ਅੱਜ ਦੇ ਪੇਜ Lahian ਸਾਡਾ ਵੀਰ।
ਗੁਰਵਿੰਦਰ।
ਇਹ ਆ ਪੈਸੇ ਉਹ ਫੜਾ ਕੇ ਗਰਾਊਂਡ ਦੇ ਵਿੱਚੋਂ ਬਾਹਰ ਗਏ ਆ। ਹਾਂ ਕੋਈ ਗੱਲ ਨਹੀਂ, ਇੱਥੇ ਸੰਪਰਕ ਬਣਾ ਲਿਓ ਵੀਰ। ਤਾਂ ਅਮਰੀਕਾ ਮਾਫੀ ਚਾਵੇਗਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਇਹਦੇ ਚ ਹੀ ਬਰਕਤ ਪਾਵੇ ਬੜੇ ਆ। ਹੁਣ ਜਾਣ ਲੱਗਾ ਲੈ ਗਿਆ ਨਾ ਦੋ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇ ਸੁ ਪਾਵੈ। ਸਦਾ ਸਿਫਤ ਸਲਾਹ ਰਹਿਮਤ ਹੋਈ ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀ ਹੋਥੈ ਤੇਰੀ ਰਾਖਾ ਅਗਨੀ ਉਜਰ ਮਾਹਿ। ਸੁਨ ਕਾ ਜਮ ਕਾ ਦੂਤ ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਤੇਰਾ ਨਾਮ।